ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਵੀ ਆਪਾਂ ਨੇ 2 ਮੀਟਰ ਦੀ ਸਲਵਾਰ ਕਿਸ ਤਰ੍ਹਾਂ ਬਣਾਉਣੀ ਆ। ਸਿੱਧੀ ਸਟ੍ਰੇਟ ਸਲਵਾਰ ਜਿਹੜੀ ਬਿਲਕੁਲ ਹੀ ਹੌਲੀ ਹੁੰਦੀ ਆ, ਠੀਕ ਹੈ ਜੀ। ਤੇ ਵਿੱਚੋਂ ਹੀ ਆਪਾਂ ਬੈਲਟ ਕੱਢਾਂਗੇ ਤੇ ਵਿੱਚੋਂ ਹੀ ਮੂਰੀਆਂ ਨੂੰ ਕੱਪੜਾ ਕੱਢਾਂਗੇ। ਵੀਡੀਓ ਬਣਾਉਣੀ ਸ਼ੁਰੂ ਕਰਦੇ ਹਾਂ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਦੇਖ ਸਕਦੇ ਹੋ ਤੁਸੀਂ, 2 ਮੀਟਰ ਕੱਪੜਾ ਆਪਣੇ ਕੋਲੇ, ਲੀਲਨ ਦਾ ਕੱਪੜਾ ਹੈਗਾ ਆਪਣੇ ਕੋਲੇ, ਠੀਕ ਹੈ ਜੀ। ਤੇ ਇਹਦਾ ਘੇਰਾ ਦੇਖ ਸਕਦੇ ਹੋ ਤੁਸੀਂ, ਪਨਾ ਜਿਹੜਾ ਕੱਪੜੇ ਦਾ ਵਧੀਆ 22 ਇੰਚ ਹੈਗਾ ਆ, ਠੀਕ ਹੈ ਜੀ। ਇਸ ਤਰ੍ਹਾਂ ਫੋਲਡ ਕਰਕੇ ਤੇ ਆਪਾਂ ਨੇ ਨਾ ਇਸ ਤਰ੍ਹਾਂ ਇਹਨੂੰ ਡਬਲ ਫੋਲਡ ਕਰ ਲਿਆ ਕੰਨੀ ਸਾਰ, ਦੇਖ ਸਕਦੇ ਹੋ ਤੁਸੀਂ, 2 ਮੀਟਰ ਕੱਪੜਾ ਇਹ। ਤੇ ਹੁਣ ਆਪਾਂ ਸਲਵਾਰ ਦੀ ਕਟਾਈ ਕਰਾਂਗੇ। ਇਸ ਤਰ੍ਹਾਂ ਆਪਾਂ ਨੇ ਨਾ ਚੰਗੀ ਤਰ੍ਹਾਂ ਕੱਪੜਾ ਸਹੀ ਕਰਕੇ ਵਿਛਾ ਲੈਣਾਗਾ, ਠੀਕ ਹੈ ਜੀ। ਹੁਣ ਆਪਾਂ ਪਹਿਲਾਂ ਲੈਂਥ ਲਗਾਵਾਂਗੇ, ਜਿੰਨੀ ਆਪਾਂ ਨੂੰ ਸਲਵਾਰ ਦੀ ਲੈਂਥ ਚਾਹੀਦੀ ਆ। ਇੱਧਰ ਖੁੱਲੀ ਸਾਈਡ ਤੇ ਆਪਾਂ ਕੰਨੀ ਵਾਲੀ ਸਾਈਡ ਤੇ ਲੈਂਥ ਨਹੀਂ ਲਗਾਉਣੀ ਹੈਗੀ। ਲੈਂਥ ਆਪਾਂ ਇੱਧਰਲੀ ਸਾਈਡ ਤੋਂ, ਬੰਦ ਵਾਲੀ ਸਾਈਡ ਤੋਂ ਲਗਾਵਾਂਗੇ, ਕਿਉਂਕਿ ਆਪਾਂ ਨੇ ਇਹਦੇ ਵਿੱਚ ਪੱਟ ਨਹੀਂ ਪਾਉਣੇ ਹੈਗੇ, ਵਿੱਚੋਂ ਹੀ ਪੱਟ, ਵਿੱਚੋਂ ਹੀ ਕੁੰਦੇ ਆਪਾਂ ਨੇ ਕੱਢਣੇ ਨੇ ਇਹਦੇ, ਠੀਕ ਹੈ ਜੀ। ਹੁਣ ਆਪਾਂ ਇੱਥੇ ਲੈਂਥ ਲਗਾਵਾਂਗੇ ਪਹਿਲਾਂ 33 ਇੰਚ ਤੇ ਆਪਾਂ ਇੱਥੇ ਲੈਂਥ ਲਗਾਵਾਂਗੇ। ਦੇਖ ਸਕਦੇ ਹੋ ਤੁਸੀਂ, ਡਬਲ ਫੋਲਡ ਕੀਤਾ ਹੋਇਆ, ਦੇਖ ਸਕਦੇ ਹੋ ਤੁਸੀਂ, ਬੰਦ ਵਾਲੀ ਸਾਈਡ ਤੇ ਇਹ ਆਪਾਂ ਨੇ ਲੈਂਥ ਲਗਾਉਣੀ ਆ, ਠੀਕ ਹੈ ਜੀ। ਤੇ ਹੁਣ ਆਪਾਂ ਇੱਥੇ ਮੂਹਰੀ ਦਾ ਮਾਰਕ ਕਰਾਂਗੇ। 6.5 ਇੰਚ ਆਪਾਂ ਨੇ ਮੂਹਰੀ ਰੱਖਣੀ ਆ, 1.5 ਇੰਚ ਆਪਾਂ ਐਕਸਟਰਾ ਲਵਾਂਗੇ, ਠੀਕ ਹੈ ਜੀ। ਇੱਥੇ ਵੀ ਆਪਾਂ ਲੈਂਥ ਲਗਾਵਾਂਗੇ ਪਹਿਲਾਂ 33 ਇੰਚ। 33 ਇੰਚ ਤੇ ਆਪਾਂ ਨੇ ਇੱਧਰਲੀ ਸਾਈਡ ਦੀ ਲੈਂਥ ਲਗਾ ਲੈਣੀ ਆ, ਦੇਖ ਸਕਦੇ ਹੋ ਤੁਸੀਂ, ਠੀਕ ਹੈ ਜੀ। ਇੱਥੇ ਆਪਾਂ ਮਾਰਕ ਕਰਾਂਗੇ, ਜਿਵੇਂ ਆਪਾਂ ਨੇ ਆਹ ਮਾਰਕ ਕੀਤਾ ਉਹ ਕੱਕਣੇ ਆਪਾਂ ਨੇ ਕਰ ਲੈਣਾ। ਮਾਰਕ ਨੂੰ ਆਪਾਂ ਸਿੱਧਾ ਕਰਾਂਗੇ। ਠੀਕ ਹੈ ਜੀ। ਤੇ ਹੁਣ ਆਪਾਂ ਤੁਹਾਨੂੰ ਦੱਸਾਂਗੇ ਵੀ ਜਿਹੜੀ ਸਲਵਾਰ ਪਿੱਛੋਂ ਮੂਰੀਆਂ ਦੀ ਸਾਈਡ ਤੋਂ ਚੱਕੀ ਜਾਂਦੀ ਹੈ ਹਨਾ, ਜਦੋਂ ਹੌਲੀ ਹੁੰਦੀ ਆ ਸਲਵਾਰ, ਉਹ ਗਿੱਟੇ ਜਿਹੇ ਦਿਖਣ ਲੱਗ ਜਾਂਦੇ ਨੇ ਨਾ, ਤਾਂ ਆਪਾਂ ਮਤਲਬ ਕਾਟ ਪਾਉਣੀ ਹੁੰਦੀ ਆ, ਉਹ ਆਪਾਂ ਕਿਵੇਂ ਕਾਟ ਪਾਉਣੀ ਆ, ਆਪਾਂ ਤੁਹਾਨੂੰ ਦੱਸਦੇ ਆ, ਠੀਕ ਹੈ ਜੀ। ਪਹਿਲਾਂ ਆਪਾਂ ਨੇ ਇੱਥੋਂ ਲਗਾ ਲੈਣਾ ਆਸਣ, ਦੇਖ ਸਕਦੇ ਹੋ ਤੁਸੀਂ, ਆਸਣ ਲਗਾਵਾਂਗੇ ਆਪਾਂ 10 ਇੰਚ ਤੇ ਆਪਾਂ ਆਸਣ ਦਾ ਮਾਰਕ ਕਰਾਂਗੇ, ਠੀਕ ਹੈ ਜੀ। 10 ਇੰਚ ਤੇ ਆਪਾਂ ਨੇ ਆਸਣ ਦਾ ਮਾਰਕ ਕਰ ਲਿਆ। ਤੇ ਹੁਣ ਆਪਾਂ ਨੇ ਨਾ ਇੱਥੋਂ ਮਾਰਕ ਕਰਨਾ, ਦੇਖ ਸਕਦੇ ਹੋ ਤੁਸੀਂ, ਜਿਹੜਾ ਆਪਾਂ ਨੇ ਮਾਰਕ ਅੱਗੇ ਨੂੰ ਵਧਾ ਕੇ ਕੀਤਾ ਸੀ ਨਾ 1.5 ਇੰਚ, ਉੱਥੋਂ ਆਪਾਂ ਨੇ ਅੱਧਾ ਇੰਚ ਨੀਚੇ ਨੂੰ ਹੋਰ ਮਾਰਕ ਕਰ ਲੈਣਾ, ਦੇਖ ਸਕਦੇ ਹੋ ਤੁਸੀਂ। ਇੱਥੋਂ ਹੁਣ ਆਪਾਂ ਨੇ ਨਾ ਜਿਹੜੀ ਇਹ ਦੇਖ ਸਕਦੇ ਹੋ ਤੁਸੀਂ ਕਾਟ ਪਾ ਦੇਣੀ ਆ ਨੀਚੇ ਲੈਂਥ ਜਦੋਂ ਆਪਾਂ ਲਗਾਉਂਦੇ ਆ ਮੂਰੀ ਵਾਲੀ ਸਾਈਡ ਤੇ, ਦੇਖ ਸਕਦੇ ਹੋ ਤੁਸੀਂ ਇਸ ਤਰ੍ਹਾਂ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਨੇ ਅੱਧਾ ਇੰਚ ਨੀਚੇ ਨੂੰ ਕਾਟ ਪਾ ਦੇਣੀ ਆ ਤੇ ਜਿਹੜੀ ਲੰਬੀ ਸਿਲਾਈ ਹੈ ਇਹਦੀ ਵੀ ਲੈਂਥ ਆ ਜਿਹੜੀ ਵੱਧ ਜੂਗੀ ਤੇ ਸਲਵਾਰ ਆ ਜਿਹੜੀ ਤਾਹਾਂ ਨੂੰ ਨਹੀਂ ਚੱਕੀ ਜਾਊ ਤੇ ਖਿੱਚਣੀ ਪਊਗੀ ਸਲਵਾਰ ਨੂੰ, ਠੀਕ ਹੈ ਜੀ। ਤੇ ਹੁਣ ਆਪਾਂ ਇੱਥੇ ਮਾਰਕ ਕਰਿਆ ਜਿਹੜਾ ਆਸਨ ਦਾ, ਦੇਖ ਸਕਦੇ ਹੋ ਤੁਸੀਂ, ਇੱਥੋਂ ਹੁਣ ਆਪਾਂ ਮਿਲਾ ਦਾਂਗੇ ਮੂਰੀ ਦੇ ਮਾਰਕ ਤੋਂ ਇਸ ਤਰ੍ਹਾਂ।
ਠੀਕ ਹੈ ਜੀ, ਇੱਥੋਂ ਆਪਾਂ ਨੇ ਮਾਰਕ ਕਰਨਾ, ਦੇਖ ਸਕਦੇ ਹੋ ਤੁਸੀਂ ਮੂਹਰੀ ਦਾ। ਠੀਕ ਹੈ ਜੀ, ਇਸ ਤਰ੍ਹਾਂ ਆਪਾਂ ਨੇ ਹੁਣ ਇੱਥੋਂ ਕਟਾਈ ਕਰ ਦੇਣੀ ਹੈ। ਜਿਹੜੀ ਬੈਲਟ ਆਪਾਂ ਨੇ ਰੱਖਣੀ ਆ, ਤੁਸੀਂ ਜੇ ਤੁਹਾਡੀ ਬੈਲਟ ਦੀ ਚੌੜਾਈ ਘੱਟ ਹੈ ਨਾ, ਤੁਸੀਂ ਇੱਥੋਂ ਵੀ ਰੱਖ ਸਕਦੇ ਹੋਗੇ। ਦੇਖ ਸਕਦੇ ਹੋ ਤੁਸੀਂ, ਇਹ ਹੈਗਾ 5.5 ਇੰਚ ਹੈਗਾ। ਜੇ ਤੁਸੀਂ ਕਿਸੇ ਛੋਟੇ ਬੱਚੇ ਦੀ ਬਣਾ ਰਹੇ ਹੋ ਤਾਂ ਤੁਸੀਂ ਇੱਥੋਂ ਵੀ ਕੱਢ ਸਕਦੇ ਹੋ, ਪਰ ਆਪਾਂ ਨੂੰ ਚਾਹੀਦੀ ਹੈ 6.5 ਇੰਚ। ਆਪਾਂ ਇੱਥੋਂ ਬੈਲਟ ਕੱਢਾਂਗੇ। ਠੀਕ ਹੈ ਜੀ, ਇੱਥੋਂ ਆਪਾਂ ਨੇ ਚੌੜਾਈ ਲਗਾ ਲੈਣੀ ਹੈ। 21 ਇੰਚ ਤੇ ਆਪਾਂ ਇੱਥੇ ਮਾਰਕ ਕਰਾਂਗੇ, 6.5 ਇੰਚ ਫੇਰ ਇੱਧਰ ਨੂੰ ਲਗਾਵਾਂਗੇ। ਇਸ ਤਰ੍ਹਾਂ ਆਪਾਂ ਨੇ ਮਾਰਕ ਕਰ ਲੈਣਾ। ਦੇਖ ਸਕਦੇ ਹੋ ਤੁਸੀਂ, ਬੈਲਟ ਦੀ ਵੀ ਕਟਾਈ ਆਪਾਂ ਨੇ ਵਿੱਚੋਂ ਹੀ ਕਰ ਲਈ ਹੈਗੀ। ਠੀਕ ਹੈ ਜੀ, ਆਹ ਆਪਣਾ ਮੂਹਰੀਆਂ ਦੇ ਲਈ ਕੰਮ ਆਊਗਾ ਕੱਪੜਾ ਤੇ ਬਾਕੀ ਹੋਰ ਵੀ ਆਪਣੇ ਕੋਲੇ ਐਕਸਟਰਾ ਬਚ ਜੂਗਾ ਕੱਪੜਾ। ਠੀਕ ਹੈ ਜੀ, ਤੇ ਹੁਣ ਆਪਾਂ ਇੱਥੋਂ ਕਟਾਈ ਕਰਾਂਗੇ। ਜੇ ਤੁਸੀਂ ਚਾਹੋ ਨਾ ਤਾਂ ਤੁਸੀਂ ਇੱਥੋਂ 2 ਇੰਚ ਇਸ ਤਰ੍ਹਾਂ ਦੇਖ ਸਕਦੇ ਹੋ ਤੁਸੀਂ, ਮਾਰਕ ਕਰੋ ਪਹਿਲਾਂ। ਠੀਕ ਹੈ ਜੀ, ਇਸ ਤਰ੍ਹਾਂ 2 ਇੰਚ ਤੇ ਮਾਰਕ ਕਰੋ। ਜਿਵੇਂ ਨਾ ਆਪਾਂ ਉਹ ਕਰਦੇ ਹੁੰਦੇ ਆਂਗੇ ਪਲਾਜ਼ੋ ਦੇ ਵਿੱਚ ਕਾਟ ਪਾਉਂਦੇ ਹੁੰਦੇ ਆ, ਇਸ ਤਰ੍ਹਾਂ ਇੱਥੋਂ ਵੀ ਤੁਸੀਂ ਪਾ ਸਕਦੇ ਹੋ। ਠੀਕ ਹੈ ਜੀ, ਇਸ ਤਰ੍ਹਾਂ ਵੀ ਤੁਸੀਂ ਆਸਨ ਦਾ ਮਾਰਕ ਕਰ ਸਕਦੇ ਹੋ। ਦੇਖ ਸਕਦੇ ਹੋ ਤੁਸੀਂ, ਤੁਹਾਡੀ ਚੋਇਸ ਆ ਵੀ ਉਹ ਤੁਸੀਂ ਨੇ ਇਸ ਤਰ੍ਹਾਂ ਸਿੱਧਾ ਹੀ ਰੱਖਣਾਗਾ ਜਾਂ ਤੁਸੀਂ ਨੇ ਇਸ ਤਰ੍ਹਾਂ ਮਤਲਬ ਗੁਲਾਈ ਦੇਣੀ ਆ, ਉਹ ਤੁਹਾਡੀ ਆਪਣੀ ਚੋਇਸ ਆ ਗਈ ਵੀ ਤੁਸੀਂ ਕਿਸ ਤਰ੍ਹਾਂ ਰੱਖਣਾਗਾ। ਤੇ ਹੁਣ ਆਪਾਂ ਇੱਥੋਂ ਕਟਾਈ ਕਰਨੀ ਸ਼ੁਰੂ ਕਰਦੇ ਹਾਂ। ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ, ਆਪਾਂ ਇੱਥੋਂ ਸਿਰਫ ਤੁਹਾਨੂੰ ਦੱਸਿਆ ਵੀ ਜੇ ਤੁਸੀਂ ਨੇ ਇਸ ਤਰ੍ਹਾਂ ਕੱਟ ਕਰਨਾ ਤਾਂ ਤੁਸੀਂ ਕਰ ਸਕਦੇ ਹੋ, ਪਰ ਆਪਾਂ ਇੱਥੋਂ ਸਿੱਧਾ ਹੀ ਕੱਟ ਕਰਾਂਗੇ। ਠੀਕ ਹੈ ਜੀ, ਦੇਖ ਸਕਦੇ ਹੋ ਤੁਸੀਂ ਸਲਵਾਰ ਦੀ ਕਟਾਈ ਆਪਾਂ ਨੇ ਕਰ ਦਿੱਤੀ ਆ। ਤੇ ਹੁਣ ਉਸ ਤੋਂ ਬਾਅਦ ਆਪਾਂ ਨੇ ਨਾ ਇੱਥੇ ਆਸਣ ਵਾਲੀ ਸਾਈਡ ਤੇ ਕਾਟ ਪਾਉਣੀ ਆ। ਦੇਖ ਸਕਦੇ ਹੋ ਤੁਸੀਂ, ਉੱਪਰਲਾ ਇੱਕ ਪੱਲਾ ਛੱਡ ਦੇਣਾ ਤੇ ਇੱਕ ਨੀਚੇ ਵਾਲਾ ਛੱਡ ਦੇਣਾ। ਠੀਕ ਹੈ ਜੀ, ਤੇ ਹੁਣ ਆਪਾਂ ਇੱਥੇ ਕਾਟ ਪਾਵਾਂਗੇ। 1.5 ਇੰਚ ਦੀ ਆਪਾਂ ਇਹ ਕਾਟ ਪਾਵਾਂਗੇ। ਇਸ ਤਰ੍ਹਾਂ ਪਾਉਣੀ ਆ ਆਪਾਂ ਨੇ ਕਾਟ, ਦੇਖ ਸਕਦੇ ਹੋ ਤੁਸੀਂ। ਫਰੰਟ ਵਾਲੀ ਸਾਈਡ ਤੇ ਆਊਗਾ। ਠੀਕ ਹੈ ਜੀ, ਨੀਚੇ ਆਪਾਂ ਨੇ ਕੱਢ ਦੇਣੇ ਨੇ ਪੱਲੇ, ਚਾਹੇ ਤੁਸੀਂ ਇਹਨੂੰ ਇਸ ਤਰ੍ਹਾਂ ਖੋਲ ਲਓ। ਠੀਕ ਹੈ ਜੀ, ਤੇ ਹੁਣ ਆਪਾਂ ਇੱਥੇ ਕਾਟ ਪਾ ਦਾਂਗੇ।
ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ ਆਪਾਂ ਨੇ ਕਾਟ ਪਾ ਦਿੱਤੀ ਆ ਤੇ ਆਹ ਨੇ ਜਿਹੜੇ ਆਸਣ ਲੰਬੇ ਨੇ, ਇਹ ਆਪਣੇ ਬੈਕ ਸਾਈਡ ਤੇ ਜਾਣਗੇ ਤੇ ਜਿਹੜਾ ਛੋਟਾ ਆਸਣ ਆ ਇਹ ਆਪਣਾ ਫਰੰਟ ਸਾਈਡ ਤੇ ਆਊਗਾ। ਠੀਕ ਹੈ ਜੀ, ਸਲਵਾਰ ਦੀ ਕਟਿੰਗ ਹੋ ਗਈ ਆ ਤੇ ਹੁਣ ਆਪਾਂ ਇੱਥੋਂ ਦੇਖ ਸਕਦੇ ਹੋ ਤੁਸੀਂ ਬੈਲਟ ਦੀ ਕਟਾਈ ਕਰਾਂਗੇ, ਜਿਹੜੀ ਆਪਾਂ ਨੇ ਮਾਰਕਿੰਗ ਕੀਤੀ ਹੋਈ ਆ। ਇਸ ਤਰ੍ਹਾਂ ਆਪਾਂ ਨੇ ਦੇਖ ਸਕਦੇ ਹੋ ਤੁਸੀਂ ਬੈਲਟ ਦੀ ਕਟਾਈ ਕਰ ਲਈ ਆ। ਜੇ ਤੁਹਾਨੂੰ ਇਹ ਦਿੱਤੀ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਬਾਏ ਬਾਏ।